ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਿੱਖੀ ਮੇਰੀ ਪਹਿਚਾਣ, ਜੋ ਇਹ ਹਰੇਕ ਸਾਲ G H G academy ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਜੋ ਇਹ ਬੱਚਿਆਂ ਦੇ ਜੋ ਮੁਕਾਬਲੇ ਕਰਵਾਏ ਜਾਂਦੇ ਹਨ, ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨ ਵਾਸਤੇ ਗੁਰ ਇਤਿਹਾਸ, ਸਿੱਖ ਇਤਿਹਾਸ, ਕੌਮੀ ਇਤਿਹਾਸ ਦੀ ਜਾਣਕਾਰੀ ਜੋ ਦਿੱਤੀ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। G H G academy ਵੱਲੋਂ ਮੇਰੀ ਸਿੱਖੀ ਮੇਰੀ ਪਹਿਚਾਣ ਗੁਰਮਤਿ ਮੁਕਾਬਲੇ ਹਰ ਸਾਲ ਕਰਵਾਏ ਜਾਂਦੇ ਹਨ, ਜਿਨ੍ਹਾਂ ਵਿੱਚ ਬੱਚਿਆਂ ਨੂੰ ਧਾਰਮਿਕ ਸਿੱਖਿਆ ਨਾਲ ਜੋੜਿਆ ਜਾਂਦਾ ਹੈ ਅਤੇ ਉਹਨਾਂ ਦਾ ਉਤਸ਼ਾਹ ਵਧਾਉਣ ਲਈ ਵੱਡੇ ਵੱਡੇ ਇਨਾਮ ਵੀ ਰੱਖੇ ਜਾਂਦੇ ਹਨ। ਇਸ ਨਾਲ ਅਸੀਂ ਧਾਰਮਿਕ ਵਿੱਦਿਆ ਨਾਲ ਜੁੜਦੇ ਹਾਂ, ਸਾਨੂੰ ਗੁਰਬਾਣੀ ਦੀ ਜਾਣਕਾਰੀ ਮਿਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁੱਢੀ ਮਾਂ ਨੇ ਦੁੱਖ ਤਨ ਤੇ ਸਹਾਰਿਆ, ਦਿੱਤੀ ਕੁਰਬਾਨੀ ਸਿਦਕ ਨਾ ਹਾਰਿਆ। ਬੁੱਢੀ ਮਾਂ ਨੇ ਦੁੱਖ ਤਨ ਤੇ ਸਹਾਰਿਆ, ਦਿੱਤੀ ਕੁਰਬਾਨੀ ਸਿਦਕ ਨਾ ਹਾਰਿਆ। ਇਹੋ ਜਿਹੀ ਕਿਤੇ ਨਾ ਮਿਸਾਲ ਲੱਭਣੀ, ਦਿੱਤਾ ਪੂਰਾ ਕਾਰਜ ਉਤਾਰ ਦੇਸ਼ ਤੋਂ। ਧੰਨ ਕੁਰਬਾਨੀ ਦੇਣੀ ਵਾਲਿਆ ਵਾਲਿਆ, ਵਾਰ ਦਿੱਤਾ ਸਾਰਾ ਪਰਿਵਾਰ ਦੇਸ਼ ਤੋਂ। ਧੰਨ ਕੁਰਬਾਨੀ ਦੇਣੀ ਵਾਲਿਆ ਵਾਲਿਆ, ਵਾਰ ਦਿੱਤਾ ਸਾਰਾ ਪਰਿਵਾਰ ਦੇਸ਼ ਤੋਂ।
ਖੜੇ ਹਾਂ ਦੀਵਾਲੀ ਹੱਥ ਜੋੜ ਕੇ, ਖੜੇ ਹਾਂ ਦੀਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ।